ਮੈਂ ਕਿਹਾ ਯਾਰ ਸੜਕ ਸੁੜਕ ਕਹਿੰਦੇ ਵੀ ਬਣ ਰਹੀ ਹੈ, ਕਹਿੰਦਾ ਜੀ ਬਣ ਰਹੀ ਹੈ। ਤੇ ਜਦੋਂ ਮੈਂ ਗਿਆ ਭੀਮਪੁਰ ਪੁਲ ਤੇ, ਮੇਰਾ ਦਿਲ ਕੀਤਾ, ਆਪਣੇ ਮਾਈਂਡ 'ਚ ਹੀ ਆਇਆ ਮੇਰੇ, ਮੈਂ ਕਿਹਾ ਯਾਰ ਇੱਕ ਡੱਬਾ ਲੈ ਕੇ ਉੱਥੋਂ ਹਲਵਾਈ ਦੀ ਦੁਕਾਨ ਤੋਂ ਤੇ ਲੋਕਾਂ ਨੂੰ ਮੈਂ ਵੰਡਾਂ ਤੇ ਉਹਨਾਂ ਦੇ ਨਾਅਰੇ ਲਵਾਵਾਂ ਉੱਥੇ ਆਮ ਆਦਮੀ ਪਾਰਟੀ ਜਿੰਦਾਬਾਦ ਦੇ।
ਸਹੀ ਗੱਲ।
ਤੇ ਬਹੁਤ ਵਧੀਆ, ਬਹੁਤ ਅੱਛਾ।
ਚੰਗਾ ਰੋਡ ਬਣ ਰਿਹਾ। ਨਹੀਂ, ਉਹ ਪਲਾਨ ਰੋਡ ਆ।
ਬਹੁਤ ਅੱਛਾ ਕੰਮ ਹੋ ਰਿਹਾ ਔਰ ਪਰਮਾਤਮਾ ਕਰੇ ਆਉਣ ਵਾਲੀ ਸਰਕਾਰ ਵੀ ਸਾਡੀ ਹੋਵੇ।
ਇਸ ਵੇਲੇ ਆਪਾਂ ਹਲਕਾ ਭੋਆ ਦੇ ਪਿੰਡ ਘਰੋਟਾ ਤੋਂ ਦੀਨਾਨਗਰ ਨੂੰ ਜਾਂਦੇ ਲਿੰਕ ਰੋਡ ਦੇ ਉੱਪਰ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਇਲਾਕੇ ਦੇ ਲੋਕਾਂ ਨੂੰ ਕਾਫੀ ਲੰਮੇ ਸਮੇਂ ਤੋਂ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ, ਕਿਉਂਕਿ ਇਹ ਰੋਡ ਜਿਹੜੇ ਸੀਗੇ ਉਹ ਟੁੱਟੇ ਹੋਏ ਸੀਗੇ, ਜਿਸ ਕਰਕੇ ਕਾਫੀ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਤਾਂ ਹੁਣ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਹਲਕਾ ਭੋਆ ਦੀਆਂ ਲਗਭਗ 100 ਸੜਕਾਂ ਦਾ ਕੰਮ ਲਗਾਇਆ ਗਿਆ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਰਾਹਤ ਮਿਲੇਗੀ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਕਿ ਇਸ ਰੋਡ ਦੇ ਉੱਪਰ ਜਿਹੜਾ ਕੰਮ ਲੱਗਿਆ ਸੀਗਾ, ਉੱਥੇ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਜਿਹੜੇ ਨੇ ਮੌਕੇ ਦਾ ਜਾਇਜ਼ਾ ਲੈਣ ਪਹੁੰਚੇ ਨੇ। ਨਾਲ ਦੀ ਨਾਲ ਉਹਨਾਂ ਵੱਲੋਂ ਅਧਿਕਾਰੀਆਂ ਨੂੰ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਕਿਸੇ ਵੀ ਕੰਮ ਦੇ ਵਿੱਚ ਕੋਈ ਕੁਤਾਹੀ ਨਾ ਵਰਤੀ ਜਾਵੇ ਔਰ ਵਧੀਆ ਤਰੀਕੇ ਨਾਲ ਰੋਡ ਬਣਾਏ ਜਾਣ ਤੇ ਜੋ ਕੁਝ ਵੀ ਲੋਕਾਂ ਦੀ ਸਹੂਲਤਾਂ ਲਈ ਬਣਨਾ ਚਾਹੀਦਾ ਹੈ, ਉਹ ਬਣਾਇਆ ਜਾਵੇ। ਇਸ ਸੰਬੰਧੀ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਭੋਆ ਹਲਕੇ ਦੀਆਂ ਕਾਫੀ ਸੜਕਾਂ ਟੁੱਟੀਆਂ ਸੀਗੀਆਂ, ਪਰ ਹੁਣ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਇਹ ਕੰਮ ਜਿਹੜਾ ਲਗਾ ਦਿੱਤਾ ਗਿਆ, ਜਿਸ ਕਰਕੇ ਲੋਕਾਂ ਨੂੰ ਕਾਫੀ ਜ਼ਿਆਦਾ ਰਾਹਤ ਮਿਲੇਗੀ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ ਇਸ ਮੌਕੇ ਦੇ ਦੌਰਾਨ।
ਬਿਲਕੁਲ, ਇੱਕ ਵਾਰ ਫੇਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਜਿਸ ਤਰ੍ਹਾਂ ਤੁਸੀਂ ਸਵਾਲ ਕੀਤਾ ਵੀ ਦੋ ਰੋਡ ਕੰਮ ਲੱਗ ਰਹੇ, ਅਸਲ ਦੇ ਵਿੱਚ 74 ਰੋਡਾਂ ਦਾ ਕੰਮ ਲੱਗਿਆ ਹੋਇਆ ਹਲਕਾ ਭੋਆ ਦੇ ਅੰਦਰ। ਔਰ ਅੱਜ ਮੈਂ ਇੱਕ ਹੋਰ ਜਾਣਕਾਰੀ ਦੇਣਾ ਚਾਹੁੰਦਾ ਕਿ ਜਿੱਥੇ ਜਿੱਥੇ ਵੀ ਇਹ ਕੰਮ ਲੱਗੇ ਆ, ਮੈਂ ਆਪ ਜਾ ਕੇ ਉਹਨਾਂ ਕੰਮਾਂ ਦਾ ਨਿਰੀਖਣ ਕਰਦਾ ਵੀ ਕਿਤੇ ਕੋਈ ਗਲਤ ਮਟੀਰੀਅਲ ਤੇ ਨਹੀਂ ਪੈ ਰਿਹਾ ਜਾਂ ਲੋਕਾਂ ਦੀਆਂ ਇੱਛਾਵਾਂ ਮੁਤਾਬਕ ਰੋਡ ਬਣ ਰਿਹਾ ਕਿ ਨਹੀਂ ਬਣ ਰਿਹਾ, ਜੋ ਪੈਰਾਮੀਟਰ PWD ਵੱਲੋਂ ਜਾਂ ਮੰਡੀ ਬੋਰਡ ਵੱਲੋਂ ਤੈਅ ਕੀਤੇ ਗਏ ਆ। ਸੋ ਅੱਜ ਮੈਂ ਇੱਕ ਵਾਰ ਫਿਰ ਦੀਨਾਨਗਰ ਘਰੋਟਾ ਸੜਕ ਦੇ ਉੱਤੇ ਜਿਹੜਾ ਕੰਮ ਲੱਗਿਆ, ਉਹਨੂੰ ਚੈੱਕ ਕੀਤਾ ਤੇ ਨਾਲ ਜਿਹੜਾ ਤਾਰਾਗੜ੍ਹ ਬੇਗੋਵਾਲ ਜਾਮਣ ਚੌਂਕ ਤੋਂ ਲੈ ਕੇ ਤੇ ਫੂਲਪੁਰ ਤੱਕ ਦਾ ਰੋਡ ਆ, ਜਿੱਥੇ ਬੜੀ ਸ਼ਾਨਦਾਰ ਪ੍ਰੀਮਿਕਸ ਪਈ ਆ, ਅੱਜ ਉਹਦਾ ਵੀ ਨਿਰੀਖਣ ਕੀਤਾ। ਸੋ ਮੈਨੂੰ ਖੁਸ਼ੀ ਆ ਵੀ ਜਿਹੜੇ ਵੀ ਅਧਿਕਾਰੀ ਕੰਮ ਕਰ ਰਹੇ ਆ ਜਾਂ ਠੇਕੇਦਾਰ ਕੰਮ ਕਰ ਰਹੇ ਆ, ਉਹ ਅੱਜ ਤੱਕ ਵਧੀਆ ਕੰਮ ਕਰ ਰਹੇ ਆ। ਸੋ ਮੈਂ ਇੱਕ ਜਾਣਕਾਰੀ ਹੋਰ ਤੁਹਾਡੇ ਨਾਲ ਸ਼ੇਅਰ ਕਰਾਂ ਕਿ 28 ਰੋਡ ਹੋਰ ਜਿਹੜੇ ਆ ਮੇਰੇ ਹਲਕੇ ਨੂੰ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਪ੍ਰਵਾਨਗੀ ਦਿੱਤੀ ਗਈ ਹੈ। ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ। ਸੋ ਕਰੋੜਾਂ ਕਰੋੜਾਂ ਰੁਪਈਆਂ ਦੇ ਜਿਹੜੇ ਪ੍ਰੋਜੈਕਟ ਨੇ, ਖਾਸ ਕਰਕੇ ਰੋਡਾਂ ਦੇ, ਉਹ ਮੇਰੇ ਹਲਕੇ 'ਚ ਕੰਮ ਚੱਲ ਰਿਹਾ। ਪਿਛਲੇ 18-20 ਸਾਲਾਂ ਤੋਂ ਤੁਸੀਂ ਵੀ ਸਾਰੇ ਮੀਡੀਆ ਦੇ ਸਾਥੀ ਇੱਥੇ ਫਿਰਦੇ ਰਹੇ ਹੋ, ਰੋਡਾਂ ਦੇ ਉੱਤੇ ਕਵਰ ਕਰਦੇ ਰਹੇ ਹੋ, ਔਰ ਲੋਕਾਂ ਦੀ ਇੱਕ ਹੀ ਡਿਮਾਂਡ ਹੁੰਦੀ ਸੀ ਕਿ ਵੀ ਸਾਡੇ ਰੋਡ ਬਣਨ, ਸਾਡੇ ਰੋਡ ਬਣਨ। ਸੋ ਲਗਭਗ 100 ਤੋਂ ਉੱਪਰ ਜਿਹੜੇ ਆ ਉਹ ਰੋਡ ਮੇਰੇ ਹਲਕੇ ਦੇ ਅੰਦਰ ਬਹੁਤ ਸਾਰਿਆਂ ਦਾ ਕੰਮ ਲੱਗਿਆ ਹੋਇਆ, ਬਹੁਤ ਸਾਰਿਆਂ ਦਾ ਇਹਨਾਂ ਦਿਨਾਂ 'ਚ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਸੋ ਅੱਜ ਵੀ ਮੈਂ ਜਿਨ੍ਹਾਂ ਰੋਡਾਂ ਦੀ ਜਾਂਚ ਕੀਤੀ ਹੈ, ਜਿੱਥੇ ਮੈਂ ਗਿਆ, ਮੈਨੂੰ ਤਸੱਲੀ ਆ ਵੀ ਕੰਮ ਉਹ ਚੰਗਾ ਉੱਥੇ ਹੋ ਰਿਹਾ। ਕੁਝ ਲੋਕਾਂ ਵੱਲੋਂ ਵੀ ਸੁਝਾਅ ਆਉਂਦੇ ਆ, ਜਿਸ ਤਰ੍ਹਾਂ ਇਸ ਰੋਡ ਤੇ ਇੱਕ ਸੁਝਾਅ ਆਇਆ ਵੀ ਇੱਕ ਨਾਲੇ ਦੀ ਲੋੜ ਆ। ਸੋ ਅਸੀਂ ਭਾਵੇਂ ਜਿਸ ਪਾਸਿਓਂ ਮਰਜ਼ੀ ਕੋਈ ਫੰਡ ਉਪਲਬਧ ਕਰਾ ਕੇ ਇਹ ਵੀ ਨਾਲਾ ਅਸੀਂ ਬਣਾਵਾਂਗੇ। ਸੋ ਲਗਾਤਾਰ ਖਾਸ ਕਰਕੇ ਰੋਡਾਂ ਦੇ ਉੱਤੇ ਜਿਹੜਾ ਆ ਉਹ ਕਰੋੜਾਂ ਰੁਪਈਆਂ ਦੀ ਇਨਵੈਸਟਮੈਂਟ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਸੋ ਆਉਣ ਵਾਲੇ 3-4 ਮਹੀਨਿਆਂ ਦੇ ਅੰਦਰ ਤੁਸੀਂ ਦੇਖੋਗੇ ਕਿ ਹਲਕਾ ਭੋਆ ਦੇ ਅੰਦਰ ਜਿਹੜੇ ਰੋਡ ਨੇ ਉਹ ਇੱਕ ਸ਼ਾਨਦਾਰ ਰੋਡ ਜਿਹੜੇ ਆ ਬਣ ਕੇ ਤਿਆਰ ਹੋ ਕੇ ਲੋਕਾਂ ਨੂੰ ਦਿਸਣਗੇ। ਸੋ ਲਗਾਤਾਰ ਰੋਡ ਬਣਾਉਣ ਦੀ ਜਿਹੜੀ ਪ੍ਰਕਿਰਿਆ ਆ ਉਹਨੂੰ ਮੈਂ ਜਾਂਚਦਾ ਰਹਿੰਦਾ, ਉੱਤੇ ਜਾ ਕੇ ਦਖਲ ਦਿੰਦਾ ਰਹਿੰਦਾ, ਜਿੱਥੇ ਲੋੜ ਹੁੰਦੀ ਹੈ ਅਧਿਕਾਰੀਆਂ ਨੂੰ ਕਹਿੰਦੇ ਵੀ ਆ। ਤੇ ਚੰਗਾ ਆ ਕਿ ਅੱਜ ਵੀ ਮੈਂ ਦੋ ਤਿੰਨ ਰੋਡਾਂ 'ਚ ਗਿਆ, ਅੱਛਾ ਕੰਮ ਚੱਲ ਰਿਹਾ।